ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਮੈਨੂੰ ਖਬਰ ਮਿਲੀ ਹੈ ਸੂਤਰਾਂ ਦੇ ਹਵਾਲੇ ਤੋਂ। ਸੂਤਰ ਕੌਣ ਨੇ, ਇਹਦੇ ਬਾਰੇ ਮੈਨੂੰ ਕੱਖ ਨਹੀਂ ਪਤਾ, ਪਰ ਜਿਹੜੇ ਮੈਸੇਜ ਆਏ, ਫੋਨ ਆਏ, ਉਹ ਕਹਿੰਦੇ, "ਗਿਆਨੀ ਜੀ, ਮੈਂ ਸੂਤਰ ਬੋਲਦਾ।" ਮੈਂ ਕਿਹਾ, "ਸੂਤਰ ਕਿਹੜਾ?" ਕਹਿੰਦੇ, "ਤੁਸੀਂ ਦੱਸ ਦਿਓ ਲੋਕਾਂ ਨੂੰ ਵੀ ਸੂਤਰ ਕੀ ਹੁੰਦੇ ਆ, ਪਰ ਮੈਂ ਸੂਤਰ ਬੋਲਦਾ।" ਮੈਂ ਕਿਹਾ, "ਕੀ, ਦੱਸੋ?" ਕਹਿੰਦੇ, ਜਿਹੜੇ ਕਿਸਾਨ ਆਗੂ ਦਲਾਲ ਨੇ, ਡੱਲੇਵਾਲ ਵਰਗੇ ਤੇ ਬਲਵੀਰ ਸਿੰਘ ਰਾਜੇਵਾਲ ਵਰਗੇ, ਰੁਲਦੂ ਮਾਨਸਾ ਵਰਗੇ, ਉਗਰਾਹਾਂ ਵਰਗੇ, ਸਰਵਣ ਪੰਧੇਰ ਵਰਗੇ, ਮਨਜੀਤ ਰਾਏ ਵਰਗੇ, ਇਹਨਾਂ ਸਾਰਿਆਂ ਤੇ ਕਹਿੰਦੇ ਹੁਣ ED ਸਕੰਜਾ ਕੱਸ ਰਹੀ ਹੈ। ਮੈਂ ਕਿਹਾ, ਯਾਰ ਖੁੱਲ੍ਹ ਕੇ ਦੱਸੋ ਵੀ ਗੱਲ ਕੀ ਹੈ। ਕਹਿੰਦਾ ਜੀ, ਇਹਨਾਂ ਦੀ ਲਿਸਟ ਬਣ ਗਈ ਨੰਬਰ ਵਾਈਜ਼, ਕਹਿੰਦੇ ਹੁਣ ED ਨੇ ਰੇਡ ਮਾਰਨੀ ਹੈ। ਕਹਿੰਦੇ ਆਸ ਹੈ ਵੀ ਇਹਨਾਂ ਕੋਲੋਂ 20-20, 25-25 ਕਰੋੜ ਰੁਪਈਆ ਮਿਲੂਗਾ, ਯਾਨੀ ਕਿ ਲੁੱਟ ਖਸੁੱਟ ਜਿਹੜੀ ਕੀਤੀ ਹੈ ਵੀ ਪ੍ਰਾਪਰਟੀ ਕਿਵੇਂ ਬਣਾਈ, ਕਿਵੇਂ ਜ਼ਮੀਨ ਲਈ, ਕਿਵੇਂ ਹੋਟਲ ਲਏ, ਕਿਵੇਂ ਗੱਡੀਆਂ ਪਾਈਆਂ, ਵੀ ਕਿਵੇਂ ਬੈਂਕਾਂ ਦੇ ਵਿੱਚ ਇੰਨਾ ਪੈਸਾ ਆ ਗਿਆ, ਉਹਦੀ ਸਾਰੀ ਜਾਂਚ ਹੋਣੀ ਹੈ। ਔਰ ਸਭ ਤੋਂ ਪਹਿਲੇ ਨੰਬਰ ਤੇ ਕਹਿੰਦੇ ਹੈਗਾ ਜਗਜੀਤ ਸਿੰਘ ਡੱਲੇਵਾਲ, ਜਿਹਨੇ ਮਰਨ ਵਰਤ ਰੱਖਿਆ ਸੀ, ਉਹ ਰਡਾਰ ਤੇ ਹੈ। ਔਰ ਇਹਨਾਂ ਵਿੱਚੋਂ ਕੁਝ ਉਹ ਨੇ ਜਿਨ੍ਹਾਂ ਨੇ ਹਵਾਲੇ ਰਾਹੀਂ ਪੈਸਾ ਫੋਰਨ ਕੰਟਰੀ ਵਿੱਚ ਭੇਜਿਆ, ਉੱਥੇ ਆਪਣੇ ਕਾਰੋਬਾਰ ਸ਼ੁਰੂ ਕੀਤੇ ਆ। ਪਰ ED ਨੇ ਤਾਂ ਜਦੋਂ ਪੁੱਛਗਿੱਛ ਕੀਤੀ, ਦੁੱਧੋਂ ਪਾਣੀ ਛਾਣ ਦੇਣਾ ਉਹਨਾਂ ਨੇ ਤਾਂ, ਉਹ ਤਾਂ ਸਾਰਾ ਕੁਝ ਸਾਹਮਣੇ ਲੈ ਕੇ ਆਉਣਗੇ। ਅੱਛਾ, ਮੈਂ ਇਹ ਗੱਲ ਤਾਂ ਕਰਨ ਲੱਗਾ, ਚਲੋ ਜਿਹੜੇ ਮੈਸੇਜ ਆਏ ਉਹ ਤਾਂ ਅਗਲੇ ਨੇ ਮੈਸੇਜ ਕਰਨੇ ਹੁੰਦੇ ਨੇ, ਦੱਸਦੇ ਹੁੰਦੇ ਅਗਲੇ ਵੀ ਗਿਆਨੀ ਜੀ ਬੋਲ ਦਿੰਦੇ ਆ। ਮੈਂ ਇਹ ਗੱਲਾਂ ਪਹਿਲਾਂ ਕਹਿ ਚੁੱਕਾ ਵੀ ਇਹਨਾਂ ਕਿਸਾਨ ਆਗੂ ਹਰਾਮਖੋਰਾਂ ਦੀ ਪ੍ਰਾਪਰਟੀ ਚੈੱਕ ਕੀਤੀ ਜਾਵੇ। ਤੇ ਮੈਨੂੰ ਹੁਣ ਇਦਾਂ ਲੱਗਦਾ ਹੈ ਵੀ ਸ਼ਾਇਦ ਮੇਰੀ ਇੱਕ ਅੱਧੀ ਵੀਡੀਓ ਕਿਸੇ ਸੂਤਰ ਨੇ ED ਨੂੰ ਸੁਣਾਈ ਹੋਣੀ ਆ ਵੀ ਆਹ ਸੁਣ ਕੇ ਦੇਖੋ, ਇਹ ਬੰਦਾ ਵੀ ਪੰਜਾਬ 'ਚ ਹੀ ਰਹਿੰਦਾ। ਉਹਨਾਂ ਸ਼ਾਇਦ ਸੁਣੀ ਹੋਣੀ ਹੈ। ਤਾਂ ਫਿਰ ਕਹਿੰਦੇ ਡਾਇਰੀ ਚੱਕੀ, ਆਹ ਜਿਹੜੀ ਡਾਇਰੀ ਪਈ ਹੈ ਨਾ ਮੇਰੇ ਕੋਲ, ਇਹਦੇ ਨਾਲ ਦੀ ਡਾਇਰੀ ਉਹਨਾਂ ਕੋਲੇ ਕੱਲੇ ਕੱਲੇ ਕੋਲੇ ਦੋ ਦੋ ਹੁੰਦੀਆਂ ਨੇ। ਉਹ ਡਾਇਰੀ ਚੱਕੀ, ਫਿਰ ਨਾਂ ਲਿਖਣੇ ਸ਼ੁਰੂ ਕਰਤੇ, ਔਰ ਜਿੱਦਾਂ ਹੀ ਮੈਂ ਬੋਲਿਆ ਸੀ ਉਦਾਂ ਹੀ ਲਿਸਟ ਬਣੀ ਹੋਈ ਹੈ। ਤੇ ਹੁਣ ਇਹਨਾਂ ਦੇ ਕੋਲੋਂ ਜਦੋਂ ਪੈਸੇ ਫੜੇ ਜਾਣਗੇ, ਵੈਸੇ ਮੈਨੂੰ ਆਸ ਨਹੀਂ ਫੜੇ ਜਾਣਗੇ, ਕਿਉਂਕਿ ਇਹ ਪਤਾ ਨਹੀਂ ਕਿੱਥੇ ਕਿੱਥੇ ਲਾ ਬੈਠੇ ਨੇ ਰਿਸ਼ਤੇਦਾਰਾਂ ਦੇ ਨਾਂ ਤੇ, ਕੁੜੀ ਮੁੰਡੇ, ਚਾਚੇ ਤਾਏ, ਪਤਾ ਨਹੀਂ ਕਿਹਦੇ ਕਿਹਦੇ ਨਾਂ ਤੇ ਨੇ ਉਹ ਪ੍ਰਾਪਰਟੀ ਕੀਤੀ ਹੋਈ ਹੈ। ਪਰ ਫਿਰ ਵੀ ਜਲੂਸ ਤਾਂ ਨਿਕਲੂਗਾ ਨਾ, ਜਦੋਂ ED ਦੀ ਰੇਡ ਪੈਂਦੀ ਆ, ਬਦਨਾਮ ਤਾਂ ਹੁੰਦਾ ਹੀ ਆ ਬੰਦਾ ਵੀ ਹਾਂ ED ਨੇ ਰੇਡ ਮਾਰੀ ਹੈ ਜੀ ਅੱਜ। ਇੱਕ ਉਹ ਪਹਿਲਾਂ ਬਿਲਕਦਾ ਸੀ ਸੁੱਖ ਗਿੱਲ ਮੋਗੇ ਵਾਲਾ। ਅੱਛਾ, ਕੁਛ ਸੂਤਰ ਕਹਿੰਦੇ ਵੀ ਇਹਨੇ ਫੋਨ ਕੀਤੇ ਨੇ, ਉਹ ਕਹਿੰਦਾ ਮੇਰੇ ਘਰ ਤਾਂ ਰੇਡ ਮਾਰ ਲਈ, ਇਹਨਾਂ ਦੇ ਮਾਰੋ। ਮੈਂ ਤਾਂ ਕਹਿੰਦਾ ਛੋਟੀ ਮੱਛੀ ਆ, ਉਹਨੇ ਕਹਿੰਦੇ ਆਪ ਕਹਿਤਾ ਵੀ ਵੱਡੇ ਜਿਹੜੇ ਮਗਰਮੱਛ ਨੇ ਉਹਨਾਂ ਵੱਲ ਆਓ। ਫਿਰ ਅਗਲੇ ਆ ਗਏ। ਹੁਣ ਇਹ ਨਹੀਂ ਪਤਾ ਡੇਟ ਦਾ ਵੀ ਕੱਲ੍ਹ ਨੂੰ ਸ਼ੁਰੂ ਕਰਨਗੇ, ਪਰਸੋਂ ਨੂੰ ਸ਼ੁਰੂ ਕਰਨਗੇ, ਪਰ ਸ਼ੁਰੂ ਜ਼ਰੂਰ ਕਰਨਗੇ। ਤੇ ਇੱਕ ਹੋਰ ਗੱਲ ਇੱਥੇ ਐਡ ਕਰ ਦਿੰਦਾ, ਇਹ ਜਿਹੜਾ ਲੁੱਟ ਖਸੁੱਟ ਦਾ ਪੈਸਾ ਹੈਗਾ ਨਾ ਜੀ, ਇਹ ਕਿੱਥੋਂ ਆਇਆ? ਜਿਹੜੇ ਸਾਡੇ ਪੰਜਾਬ ਦੇ ਕਿਸਾਨ ਨੇ ਉਹਨਾਂ ਨੂੰ ਸੋਚਣ ਦੀ ਲੋੜ ਹੈ। ਇਹਨਾਂ ਨੇ ਜੇ ਤੇਲ ਵੱਧ ਵਿਕਿਆ, ਉੱਥੇ ਵੀ ਪੈਟਰੋਲ ਪੰਪਾਂ ਵਾਲਿਆਂ ਦੇ ਨਾਲ ਕਮਿਸ਼ਨ ਕੀਤਾ ਹੋਇਆ ਸੀ, ਕਿਉਂਕਿ ਕਾਹਲੀ ਇੰਨੀ ਸੀ, ਜੇ ਕਿਸੇ ਨੇ 100 ਲੀਟਰ ਪਾਉਣਾ ਸੀ ਤਾਂ ਅਗਲੇ 90 ਪਾ ਕੇ ਫਟਾਫਟ ਸਾਰਤਾ। ਇੱਕ ਵਾਰੀ ਕਹਿੰਦੇ ਇੱਕ ਬੰਦਾ ਤੇਲ ਪਾਉਣ ਲੱਗਾ, ਉਹ ਕਹਿੰਦੇ ਮੀਟਰ ਜਿਹਾ ਕਹਿੰਦੇ ਘੁੱਕੀ ਜਾਵੇ ਜ਼ਿਆਦਾ, ਤੇਲ ਥੋੜ੍ਹਾ ਪਵੇ। ਉਹ ਕਹਿੰਦਾ ਯਾਰ, ਕਹਿੰਦਾ ਵੀ ਤੇਲ ਤਾਂ ਪੈਂਦਾ ਨਹੀਂ, ਵੀ ਆਹ ਤਾਂ ਜ਼ਿਆਦਾ ਸਪੀਡ ਇਹਦੀ ਫੜੀ ਹੋਈ ਹੈ। ਉਹ ਬੰਦਾ ਕਹਿੰਦਾ ਨਹੀਂ ਨਹੀਂ ਨਹੀਂ, ਇਹ ਵਹਿਮ ਦਾ ਕੋਈ ਇਲਾਜ ਨਹੀਂ ਹੁੰਦਾ। ਜਦੋਂ ਉਹਨੇ ਅੱਗੇ ਜਾ ਕੇ ਚੈੱਕ ਕੀਤਾ, ਉਹ ਗੇਜ ਲਾ ਕੇ ਤੇਲ ਮਿਲਣ ਵਾਸਤੇ, ਕਹਿੰਦੇ ਤੇਲ 10 ਲੀਟਰ ਘੱਟ ਸੀਗਾ। ਯਾਨੀ ਕਿ ਐਦਾਂ ਹੇਰਾ ਫੇਰੀਆਂ ਇਹਨਾਂ ਕਿਸਾਨ ਆਗੂਆਂ ਦੀ ਮਿਲੀ ਭੁਗਤ ਨਾਲ ਹੋਈਆਂ ਨੇ। ਇਹਨਾਂ ਨੇ ਹਰੇਕ ਸੌਦੇ ਵਿੱਚੋਂ ਕਮਿਸ਼ਨ ਖਾਧਾ। ਜੇ ਸ਼ਰਾਬ ਵਿਕਦੀ ਸੀ ਉੱਥੇ, ਉੱਥੇ ਫੈਕਟਰੀ ਵਾਲਿਆਂ ਨੂੰ ਕਹਿੰਦੇ ਸਾਡੇ ਜਰੀਏ ਸ਼ਰਾਬ ਦਿਓ, ਸਾਡੇ ਮਤਲਬ ਕਿ ਕਹਿਣ ਦੇ ਮੁਤਾਬਕ ਦਿਓ। ਕਹਿੰਦੇ ਜੇ 100 ਰੁਪਏ ਦੀ ਬੋਤਲ ਸੀ, ਇਹ 150 ਦੀ ਵੇਚਦੇ ਰਹੇ ਨੇ। ਯਾਨੀ ਕਿ ਹਰੇਕ ਕੰਮ ਚੋਂ ਸੌਦਾ ਕਰਕੇ ਕਮਿਸ਼ਨ ਇਹਨਾਂ ਨੇ ਖਾਧਾ। ਅਰਬਾਂ ਖਰਬਾਂ ਇਹਨਾਂ 40-45 ਬੰਦਿਆਂ ਨੇ ਰੁਪਈਆ ਬਣਾਇਆ। ਤੇ ਹੁਣ ਇਹਨਾਂ ਦੀ ਜਾਂਚ ਬਹੁਤ ਬਰੀਕੀ ਨਾਲ ਹੋਣੀ ਹੈ। ਪਰ ਮੈਂ ਪੰਜਾਬ ਦੇ ਜਿਹੜੇ ਕਿਸਾਨਾਂ ਨੂੰ ਬੇਨਤੀ ਕਰਨੀ ਹੈ ਵੀ ਇਹ ਪੈਸਾ ਕਿਸੇ ਦਾ ਹੋਰ ਨਹੀਂ, ਇਹ ਤੁਹਾਡਾ ਹੀ ਹੈ। ਬਸ ਇਹ ਕਹਿ ਲਓ ਵੀ ਤੁਹਾਡੀਆਂ ਜੁੱਤੀਆਂ ਤੁਹਾਡੇ ਸਿਰ 'ਚ ਮਾਰੀਆਂ ਨੇ ਇਹਨਾਂ ਨੇ ਔਰ ਤੁਹਾਨੂੰ ਕੰਗਾਲ ਕਰਤਾ। ਹਲੇ ਤੱਕ ਜਿਹੜਾ 800-850 ਕਿਸਾਨ ਬਾਰਡਰਾਂ ਤੇ ਮੌਤ ਦੇ ਮੂੰਹ ਵਿੱਚ ਚਲਾ ਗਿਆ, ਉਹਨੂੰ ਕੋਈ ਇਨਸਾਫ ਨਹੀਂ ਮਿਲਿਆ, ਕੋਈ ਮੁਆਵਜ਼ਾ ਨਹੀਂ ਮਿਲਿਆ ਉਹਨੂੰ। ਔਰ ਜਿਹੜੀਆਂ ਕਹਿੰਦੇ ਸੀ ਨੌਕਰੀ ਮਿਲੂ, ਕੁਛ ਨਹੀਂ ਮਿਲਿਆ। ਇਹ ਸਾਰਾ ਕੁਝ ਸਰਕਾਰਾਂ ਨਾਲ ਸੌਦਾ ਕਰਕੇ ਆਪ ਹੀ ਹੜੱਪ ਗਏ।
ਜਿਹੜਾ ਬੱਲੋ ਮੁੰਡਾ ਮਰਿਆ ਸੀ ਨਾ ਸ਼ੁਭਦੀਪ, ਉਹ ਕਰੋੜ ਰੁਪਈਆ ਤਾਂ ਇਹਨਾਂ ਨੇ ਭਗਵੰਤ ਮਾਨ ਸਰਕਾਰ ਤੋਂ ਲੈ ਲਿਆ ਔਰ ਸੈਂਟਰ ਸਰਕਾਰ ਤੋਂ ਵੀ ਅੰਦਰ ਖਾਤੇ ਇਹਨਾਂ ਨੇ ਕਾਫੀ ਪੈਸੇ ਲਏ ਆ। ਯਾਨੀ ਕਿ ਇਦਾਂ ਇਹਨਾਂ ਨੇ ਜਿੱਥੇ ਵੀ ਠੀਕ ਲੱਗਿਆ, ਇਹ ਗਿਰਝਾਂ ਨੇ ਮਾਸ ਖਾਣ ਵਾਲੀਆਂ। ਜਦੋਂ ਨਾ ਹੱਡਾਂ ਰੋੜੀ ਵਿੱਚ ਕੋਈ ਮਰਿਆ ਪਸ਼ੂ ਆਉਂਦਾ, ਗਿਰਝਾਂ ਆਪਣੇ ਆਪ ਉੱਪਰ ਆ ਜਾਂਦੀਆਂ ਨੇ ਮਾਸ ਖਾਣ ਵਾਸਤੇ। ਇਹ ਉਹ ਲੋਕ ਨੇ। ਪਰ ਜਿਹੜੀਆਂ ਮੈਂ ਗੱਲਾਂ ਕਹੀਆਂ ਸੀ ਵੀ ਇਹਨਾਂ ਦੀ ਪ੍ਰਾਪਰਟੀ ਚੈੱਕ ਹੋਵੇ, ED raid ਮਾਰੇ, ਤੇ ਉਹ ਮੈਨੂੰ ਲੱਗਦਾ ਵੀ ਸੱਚ ਹੋ ਗਿਆ ਸਾਰਾ ਕੁਝ। ਹੁਣ ਸ਼ੁਰੂਆਤ ਹੋਣ ਵਾਲੀ ਹੈ। ਸਵਾਦ ਆ ਜੂ ਜੇ ਇਹਨਾਂ ਕੋਲੋਂ 20-30 ਕਰੋੜ ਰੁਪਏ ਇਕੱਲੇ ਇਕੱਲੇ ਬੰਦੇ ਕੋਲੋਂ ਫੜਿਆ ਜਾਵੇ, ਤੇ ਫਿਰ ਸਾਰੇ ਪੈਸੇ ਇਕੱਠੇ ਕਰ ਲਓ। ਸਾਰੇ ਪੈਸੇ ਇਕੱਠੇ ਕਰਕੇ ਨਾ ਜਿਹੜੇ ਕਿਸਾਨ ਦਿੱਲੀ ਦੀਆਂ ਬਾਰਡਰਾਂ ਤੇ ਅਬਰੂਹਾਂ ਤੇ ਮੌਤ ਦੇ ਮੂੰਹ ਵਿੱਚ ਚਲੇ ਗਏ, ਉਹਨਾਂ ਨੂੰ ਉਹ ਰੁਪਈਆ ਮਿਲੇ, ਕਿਉਂਕਿ ਇਹਨਾਂ ਕੋਲ ਲੁੱਟ ਖਸੁੱਟ ਦਾ ਪੈਸਾ ਹੋਰ ਬਹੁਤ ਹੈ। ਜਦੋਂ ਵੀ ਇਹ ਧਰਨਾ ਲਾਉਂਦੇ ਸੀ ਨਾ, ਇੱਥੋਂ ਤੱਕ ਪਤਾ ਲੱਗਿਆ ਵੀ ਇਹ ਸਰਕਾਰ ਦੇ ਨਾਲ ਸੌਦਾ ਕਰਦੇ ਸੀ ਵੀ ਅਸੀਂ ਇੰਨੇ ਦਿਨਾਂ ਦੇ ਇੰਨੇ ਕਰੋੜ ਲਵਾਂਗੇ। ਜੇ ਡੱਲੇਵਾਲ ਬੈਠਾ ਉੱਥੇ ਤਾਂ ਉਹਨੇ ਕਰੋੜਾਂ ਰੁਪਈਆ ਲਿਆ। ਜਿੱਥੇ ਵੀ ਧਰਨਾ ਲਾਇਆ ਇਹਨਾਂ ਨੇ ਸਰਕਾਰ ਦੇ ਕੋਲੋਂ ਪੈਸਾ ਲੈ ਕੇ ਧਰਨਾ ਲਾਇਆ, ਜਦੋਂ ਚੱਕਿਆ ਉਦੋਂ ਵੀ ਪੈਸਾ। ਜਾਣੀ ਕਿ ਇਹ ਕਹਿ ਲਈਏ ਵੀ ਦੋਨੇ ਹੱਥੀਂ ਸਰਕਾਰ ਨੂੰ ਵੀ ਬੇਵਕੂਫ ਬਣਾਇਆ, ਸੌਦੇਬਾਜ਼ੀ ਕੀਤੀ ਤੇ ਲੋਕਾਂ ਨੂੰ ਬੇਵਕੂਫ ਬਣਾਇਆ। ਜਿਹੜਾ ਫੋਰਨ ਕੰਟਰੀ ਤੋਂ ਪੈਸਾ ਆਇਆ ਸੀ ਉਹ ਕਰੋੜਾਂ ਰੁਪਈਆ ਸੀ। ਜਾਣੀ ਕਿ ਸਭ ਛਕ ਛਕਾ ਗਏ ਇਹ। ਤੇ ਹੁਣ ਦੁਬਾਰਾ ਫੇਰ ਤਿਆਰੀ ਹੈ, ਪਰ ਤਿਆਰੀ ਤੋਂ ਪਹਿਲਾਂ ਪਹਿਲਾਂ ED ਨੇ ਇੱਕ ਵਾਰੀ ਰੇਡ ਮਾਰ ਕੇ ਪੁੱਛਗਿੱਛ ਜ਼ਰੂਰ ਕਰਨੀ ਹੈ। ਜਾਣੀ ਕਿ ਉਦੋਂ ਪਹਿਲਾਂ ਪਹਿਲਾਂ ਜਲੂਸ ਕੱਢਣਗੇ, ਲੋਕਾਂ ਸਾਹਮਣੇ ਲੈ ਕੇ ਆਉਣਗੇ ਵੀ ਆਹ ਤੁਹਾਡੇ ਜਿਹੜੇ ਕਿਸਾਨ ਆਗੂ ਦਲਾਲ ਨੇ ਨਾ, ਵੀ ਇਹ ਹਰਾਮਖੋਰ ਅਰਬਾਂ ਖਰਬਾਂ ਦੀ ਪ੍ਰਾਪਰਟੀ ਬਣਾ ਗਏ। ਇਹ ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰਿਓ ਔਰ ਦੱਸਿਓ ਵੀ ਵਾਕਈ ਇਹ ਗੱਲ ਹੋਣੀ ਚਾਹੀਦੀ ਹੈ, ED raid ਮਾਰੇ, ਪੁੱਛਗਿੱਛ ਕਰੇ ਇਹਨਾਂ ਦੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।